ਨਹੀਂ ਨਹੀਂ, ਤਾਂ ਆਪਣੀ ਆ। ਲੈ ਬਈ, ਆ ਬੱਕਰੀ ਦਾ, ਬੱਕਰੀ ਨਾਲ ਸੌਦਾ ਹੋਇਆ।
ਬਾਦਲਾ ਵਟਾ।
ਕਿਹੜੇ ਕਿਹੜੇ ਬੰਦੇ ਸੀਗੇ?
ਬੰਦੇ ਦਾ ਪਤਾ ਨਹੀਂ।
ਕਾਲਾ ਨੇ ਕੀਤਾ।
ਲਓ ਜੀ, ਨਾਲ 1500 ਰੁਪਿਆ ਦੇਣਾ ਹੈ ਤੇ ਘੋਨੀ ਬੱਕਰੀ ਮਗਰ ਇਹਦੇ ਕਹਿਰੀ ਪੱਠ ਆ। ਆ ਬਾਈ ਬੰਬੀਏ ਤੋਂ ਆਇਆ ਸੀਗਾ। ਕੀ ਨਾਂ ਬਾਈ ਦਾ?
ਗੁਰਵਿੰਦਰ ਸਿੰਘ ਬਾਈ।
ਵਿਕ ਗਈ ਬਾਈ?
ਹਾਂਜੀ ਬਾਈ ਜੀ।
ਠੀਕ ਵਿਕੀ ਆ?
ਹਾਂਜੀ ਬਾਈ ਜੀ।
ਠੀਕ ਹੈ ਬਾਈ, ਲਾ ਦੇ ਫਿਰ ਤੇ ਨਾਲ 1500 ਰੁਪਿਆ ਦੇਣਾ ਤੇ ਆਪਦੀ ਆਪਦੀ ਲਿਖਾਈ ਕੀਤੀ ਆ। ਆ ਬੱਕਰੀ ਨਾਲ ਆ ਪੱਠ ਆ ਮਗਰ ਬਾਈ।
ਲੇਵਾ ਵੇਖ ਲੈ।
ਜਾਂਦਿਆਂ ਜਾਂਦਿਆਂ ਬਈ ਆ ਵੀ ਲਗਭਗ 5 ਦਾ ਟਾਈਮ ਹੋ ਗਿਆ ਤੇ
ਲਿਖਾਈ ਦਾ ਕਿਵੇਂ ਕੀਤਾ?
ਲਿਖਾਈ ਆਪਦੀ ਆਪਦੀ ਤੇ ਨਾਲ 1500 ਰੁਪਿਆ ਬਈ। ਤੇ ਆਹ ਬੱਕਰੀ ਲਈ ਆ ਤਾਏ ਨੇ ਆਪਣੇ ਨੇ ਤੇ ਆਹ ਪੱਠ ਦਿੱਤੀ ਆ ਨਾਲ।
ਕੀ ਵਧ ਗਿਆ? ਚਾਹ ਪੀਣਾ ਇਹਨੇ ਲੈਤਾ ਕਿਤੇ ਕੋ?
ਜੋੜੀ ਬੈਠਾ ਤਾਂ ਕਰਕੇ।
ਦੇ 2500 ਇਹਨੂੰ।
ਲੈ ਬਈ, ਬਾਈ ਆਏ ਸੀ ਭਾਰੂ ਤੋਂ। ਕਿੰਨੇ ਨਗ ਲਿਆਏ ਸੀ?
ਤਿੰਨ ਨਗ ਬਾਈ।
ਬਾਈਆਂ ਨੇ ਦੋ ਵੇਚਤੇ ਆ ਤੇ ਬਲਜੀਤ ਮੱਲਣ ਨੇ ਆਹ ਸੌਦਾ ਕਰਾਇਆ। ਬਾਈ, ਤੁਸੀਂ ਵਿਣਕਾ ਤੋਂ ਆਏ ਸੀ? ਹੋ ਗਿਆ ਸੌਦਾ? ਕਿੰਨੇ ਚ ਹੋਇਆ ਬਾਈ?
100 ਵੱਧ ਪਾਇਆ ਯਾਰ।
2200 ਚ ਹੋਇਆ। 2100 ਰੁਪਇਆ ਇਹਨਾਂ ਨੂੰ ਦੇਣਾ ਹੈ ਤੇ ਲਿਖਾਈ ਇਹਨਾਂ ਨੇ ਕਰਾਉਣੀ ਆਈ ਹੈ।
2200 ਚ।
2100 ਰੁਪਇਆ ਇਹਨਾਂ ਨੂੰ ਦੇਣਾ ਹੈ ਤੇ ਲਿਖਾਈ ਇਹਨਾਂ ਨੇ ਕਰਾਉਣੀ ਹੈ। ਬਸ 2300 ਚ ਆਹ ਸੌਦਾ ਹੋ ਗਿਆ। ਪੱਠ ਵੇਖ ਲਓ, ਕਹਿਰੀ ਪੱਠ ਆ ਬਾਈ।
ਨਹੀਂ ਯਾਰ, ਕਿੱਡਾ ਕੁ 150।
ਲੈ ਬਾਈ, ਆ ਜਾਂਦੇ ਨੇ ਬੰਬੀਏ ਵਾਲੇ ਨੇ ਇੱਕ ਹੋਰ ਵੇਚਤੀ।
ਕਿੰਨੇ ਦਾ ਕਰਤਾ?
ਬਲਜੀਤ ਮੱਲਣ ਨੇ ਕਰਾਤਾ ਸੌਦਾ 6000 ਦਾ ਤੇ ਲਿਖਾਈ ਹੈ ਬਾਈ। ਬਾਈ, ਕਿਹੜਾ ਪਿੰਡ ਆ ਤੁਹਾਡਾ? ਦੂਜਾ ਸੌਦਾ ਹੋ ਗਿਆ ਬਾਈ। ਬਾਈ ਵਿਣਗਾ ਵਾਲਿਆਂ ਨੇ ਲਈ ਹੈ 6000 ਦੀ ਤੇ ਲਿਖਾਈ ਹੈ ਵਿਣਗਾ ਵਾਲਿਆਂ ਦੀ।
ਚੱਕ।
ਆਹ ਬੱਕਰੀ ਆ।
ਗਾਰੰਟੀ ਲਈ ਹੈ ਕਿ ਨਹੀਂ?
ਹੈਗੀ, ਹੈਗੀ ਗਾਰੰਟੀ, ਆਪਣੇ ਕੋਲੋਂ ਤਾਂ ਗਈ ਆ ਇਹ।
ਠੀਕ ਹੈ ਬਾਈ।
ਠੀਕ ਹੈ ਫਿਰ ਹੁਣ ਓਕੇ ਸਰ। ਲੈ ਬਈ, ਬਲਜੀਤ ਮੱਲਣ ਨੇ ਕਰਾਇਆ ਸੌਦਾ ਵੀ। ਅਗਲੀ ਵੀਡੀਓ ਤੁਹਾਨੂੰ ਫੇਰ ਦਿਖਾ ਦਿਆਂਗੇ। ਮੱਲਣ ਸਾਹਿਬ, ਕੀ ਹਾਲ ਆ?
ਠੀਕ ਹੈ ਜੀ।
ਵੇਚਤੀ ਬਾਈ?
ਹਾਂਜੀ।
ਕਿੰਨੇ ਦੀ?
ਪੂਰੇ 17,000 ਦੀ।
ਲੈਣ ਵਾਲਾ ਬਾਈ ਬੱਬੂ, ਕਿੰਨੇ ਦੀ ਹੋ ਗਈ ਬਾਈ? ਠੀਕ ਹੈ ਬਾਈ। ਲਓ ਜੀ, ਤੁਹਾਨੂੰ ਦਲਜੀਤ ਕਰਾਤਾ ਸੌਦਾ। ਲੈ ਪੈਸੇ ਗਿਣਾ ਦਿਓ ਤੇ ਲਿਖਾਈ ਆਪੋ ਆਪਣੀ। ਤੇ ਆਹ ਬੱਕਰੀ ਦਾ ਸੌਦਾ ਹੋਇਆ ਪੂਰੇ 17,000 ਚ।
ਰੱਸੇ ਉਧਰ ਵੀ ਲਾ ਦੇ।
ਨਹੀਂ, ਲਿਖਾਈ ਤਾਂ ਨਹੀਂ ਸਾਨੂੰ ਪੈਂਦੀ।
ਓਏ, 100 ਰੁਪਿਆ ਆਪਦੀ ਆਪਦੀ, ਉਹ ਨਾ ਟੈਨਸ਼ਨ ਲੈ ਤੂੰ, ਕੋਈ ਨਹੀਂ।
ਯਾਰ, ਲਿਖਾਈ ਤਾਂ ਸਾਨੂੰ ਇਹਨਾਂ ਕੀ।
ਆਪਣੋ ਆਪਣੀ, ਆਪਣੋ।
ਲਓ ਜੀ।